ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਜ ਸਿੰਘ ਸਾਹਿਬ ਜੀ ਦੇ ਚਰਨਾਂ ਕਮਲਾਂ 'ਚ ਨਮਸਕਾਰ ਕਰਦੇ ਹਾਂ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਅਸੀਂ ਗੁਰਬਾਣੀ ਦੇ ਨਾਲ ਜੁੜਾਂਗੇ, ਗੁਰਬਾਣੀ ਨੂੰ ਪੜ੍ਹਾਂਗੇ ਤਾਂ ਸਾਡਾ ਫਿਰ ਹੀ ਜੀਵਨ ਸਫਲ ਹੈ। ਅਸੀਂ ਜੇਕਰ ਗੁਰੂ ਦੇ ਨਾਲ ਜੁੜਦੇ ਹਾਂ ਤਾਂ ਗੁਰੂ ਦੀ ਸਾਡੇ ਉੱਪਰ ਬੇਅੰਤ ਅਪਾਰ ਕਿਰਪਾ ਹੁੰਦੀ ਹੈ ਤੇ ਸਾਡੇ ਸਾਰੇ ਦੁੱਖ ਕਸ਼ਟ ਨੇ ਜਿਹੜੇ ਉਹ ਦੂਰ ਹੋ ਜਾਂਦੇ ਨੇ। ਉਹ ਬਾਣੀ ਜਿਸ ਨੂੰ ਪੜ੍ਹ ਕੇ ਸਾਧ ਸੰਗਤ ਜੀ ਮਹਾਰਾਜ ਜੀਆਂ ਦੀ ਸਾਨੂੰ ਪ੍ਰਾਪਤੀ ਹੁੰਦੀ ਹੈ। ਸੋ ਐਸੇ ਸਤਿਗੁਰਾਂ ਨੂੰ ਹਮੇਸ਼ਾ ਹੀ ਅਸੀਂ ਬਲਿਹਾਰ ਜਾਂਦੇ ਹਾਂ। ਇਸ ਕਰਕੇ ਸਾਨੂੰ ਹਮੇਸ਼ਾ ਆਪਣੇ ਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ, ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ। ਜੇਕਰ ਅਸੀਂ ਗੁਰੂ ਵਾਲੇ ਬਣਾਂਗੇ, ਗੁਰਬਾਣੀ ਦੇ ਨਾਲ ਜੁੜਾਂਗੇ ਤੇ ਸਾਡੇ ਜਨਮਾਂਤਰਾਂ ਦੇ ਦੁੱਖ ਦੂਰ ਹੋ ਜਾਣਗੇ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜੀਆਂ ਸੰਗਤਾਂ ਨੀਵੇਂ ਹੋ ਕੇ ਗੁਰਬਾਣੀ ਦਾ ਜਾਪ ਕਰਦੀਆਂ ਨੇ ਤੇ ਸਾਰੇ ਸੰਸਾਰ ਦੇ ਵਿੱਚ ਹਮੇਸ਼ਾ ਨੀਵੇਂ ਹੋ ਕੇ ਹੀ ਵਿਚਰਦੀਆਂ ਨੇ, ਉਹ ਆਪਣੇ ਆਪ ਨੂੰ ਕਦੇ ਵੀ ਨਹੀਂ ਜਤਾਉਂਦੇ। ਕਹਿਣ ਦਾ ਭਾਵ ਕਿ ਕਈ ਲੋਕ ਕੀ ਹੁੰਦੇ ਨੇ, ਕਰਦੇ ਆ ਵੀ ਜਿਵੇਂ ਕਿ ਆਪਣੇ ਘਰ ਦੇ ਵਿੱਚ ਪਰਮਾਤਮਾ ਦਾ ਦਿੱਤਾ ਬਹੁਤ ਕੁਝ ਹੁੰਦਾ ਤੇ ਉਹ ਆਪਣੇ ਦਿੱਤੇ ਤੇ ਜਿਹੜਾ ਹੰਕਾਰ ਕਰਦੇ ਆ। ਸੋ ਇਸ ਤਰ੍ਹਾਂ ਕਈ ਸੰਗਤਾਂ ਹਮੇਸ਼ਾ ਨੀਵਾਂ ਹੋ ਕੇ ਚੱਲਦੀਆਂ ਨੇ ਤੇ ਹਮੇਸ਼ਾ ਜੇਕਰ ਆਪਾਂ ਗੱਲ ਕਰੀਏ ਤੇ ਨੀਵੇਂ ਰੁੱਖਾਂ ਨੂੰ ਹੀ ਫਲ ਲੱਗਦੇ ਨੇ। ਇਹ ਸੰਗਤਾਂ ਜੇਕਰ ਨੀਵਾਂ ਹੋ ਕੇ ਚੱਲਦੀਆਂ, ਨੀਵੇਂ ਹੋ ਕੇ ਗੁਰਬਾਣੀ ਦੇ ਨਾਲ ਜੁੜਦੀਆਂ ਨੇ ਤੇ ਉਹਨਾਂ ਨੂੰ ਸਤਿਗੁਰ ਦੀ ਖਜ਼ਾਨਿਆਂ ਦੇ ਵਿੱਚੋਂ ਬਹੁਤ ਹੀ ਅਮੋਲਕ ਚੀਜ਼ਾਂ ਪ੍ਰਾਪਤ ਹੁੰਦੀਆਂ ਨੇ। ਉਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਖੁਸ਼ੀਆਂ ਹੀ ਰਹਿੰਦੀਆਂ ਨੇ, ਕਦੇ ਵੀ ਉਹਨਾਂ ਦੀ ਜ਼ਿੰਦਗੀ ਤੇ ਕੋਈ ਵੀ ਦੁੱਖ ਤਕਲੀਫ ਨਹੀਂ ਆਉਂਦਾ। ਇਸ ਕਰਕੇ ਸਾਨੂੰ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਨੀਵੇਂ ਹੋ ਕੇ ਤੇ ਨਿਮਰਤਾ ਦੇ ਨਾਲ ਹੀ ਚੱਲਣਾ ਚਾਹੀਦਾ ਹੈ। ਪਰ ਆਪਾਂ ਜੇਕਰ ਗੱਲ ਕਰੀਏ ਇਸ ਸੰਸਾਰ ਦੀ ਤੇ ਇਹ ਸੰਸਾਰ ਹੀ ਜਿਹੜਾ ਇਹ ਉਲਟ ਹੋ ਕੇ ਚੱਲਦਾ, ਆਪਣੀ ਆਕੜ ਦੇ ਵਿੱਚ ਚੱਲਦਾ, ਜਿਸ ਕਰਕੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਦੁੱਖ ਤਕਲੀਫ ਵਧੇ ਹੋਏ ਨੇ। ਜੋ ਇਨਸਾਨ ਹਮੇਸ਼ਾ ਨੀਵਾਂ ਹੋ ਕੇ ਬਾਣੀ ਪੜ੍ਹਦਾ ਹੈ, ਉਹ ਹਮੇਸ਼ਾ ਨਿਮਰਤਾ ਦੇ ਵਿੱਚ ਹੀ ਰਹਿੰਦਾ ਹੈ। ਕਹਿਣ ਦਾ ਭਾਵ ਜੋ ਆਪਣੇ ਆਪੇ ਨੂੰ ਨਹੀਂ ਜਤਾਉਂਦਾ, ਉਹ ਮਹਾਰਾਜ ਦੇ ਘਰੋਂ ਬੇਅੰਤ ਖੁਸ਼ੀਆਂ ਪ੍ਰਾਪਤ ਕਰ ਲੈਂਦਾ ਹੈ। ਇਸੇ ਤਰ੍ਹਾਂ ਅਸੀਂ ਜੋ ਬੀਜਾਂਗੇ ਉਹੀ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਉਸ ਨੂੰ ਪ੍ਰਾਪਤ ਕਰਾਂਗੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਹਮੇਸ਼ਾ ਸਾਨੂੰ ਇਹੀ ਕਹਿੰਦੇ ਆ ਕਿ ਨੀਵੇਂ ਰਹਿਣ ਦੇ ਵਿੱਚ ਹੀ ਬਰਕਤ ਹੁੰਦੀ ਏ। ਇਸੇ ਤਰ੍ਹਾਂ ਵੱਧ ਤੋਂ ਵੱਧ ਸਾਰੀਆਂ ਸੰਗਤਾਂ ਗੁਰਬਾਣੀ ਦੇ ਨਾਲ ਜੁੜਨ, ਗੁਰੂ ਵਾਲੇ ਬਣਨ, ਕਿਉਂਕਿ ਗੁਰਬਾਣੀ ਤੋਂ ਹੀ ਸਾਨੂੰ ਆਪਣੀ ਜ਼ਿੰਦਗੀ ਦੀ ਹਰ ਇੱਕ ਖੁਸ਼ੀ ਪ੍ਰਾਪਤ ਹੋਣੀ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਇਟਲੀ ਦੇ ਵੀਰ ਦੀ ਹੱਡਬੀਤੀ ਸਾਂਝੀ ਕਰਨ ਲੱਗੇ ਹਾਂ ਕਿ ਕਿਵੇਂ ਧੰਨ ਧੰਨ Baba Deep Singh ਸਾਹਿਬ ਜੀ ਸ਼ਹੀਦਾਂ ਸਿੰਘਾਂ ਨੇ ਇਟਲੀ ਵਾਲੇ ਵੀਰ ਤੇ ਅਨੋਖੀ ਕਰਾਮਾਤ ਵਰਤਾਈ।
ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਕਿ ਕਿਵੇਂ ਧੰਨ ਧੰਨ Baba Deep Singh Sahib ji ਦੀ, ਸ਼ਹੀਦਾਂ ਸਿੰਘਾਂ ਜੀ ਦੀ ਸਾਡੇ ਤੇ ਕਿਰਪਾ ਹੁੰਦੀ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਜਿਹੜੀ ਹੱਡ ਬੀਤੀ ਇੱਕ ਵੀਰ ਦੀ ਸੁਣਾਈ ਹੋਈ ਹੈ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਉਹ ਇਟਲੀ ਦੇ ਵਿੱਚ ਰਹਿੰਦੇ ਨੇ। ਉਹਨਾਂ ਨੇ ਦੱਸਿਆ ਕਿ ਅੱਜ ਤੋਂ 7-8 ਸਾਲ ਪਹਿਲਾਂ ਦੀ ਗੱਲ ਏ। ਵੀਰ ਨੇ ਦੱਸਿਆ ਕਿ ਅੱਜ ਤੋਂ 7-8 ਸਾਲ ਪਹਿਲਾਂ ਉਹਨਾਂ ਨੇ ਪੇਪਰ ਭਰੇ ਸਨ ਤੇ ਪਰ ਉਹਨਾਂ ਦੇ ਉਹ ਪੇਪਰ ਨਿਕਲੇ ਹੀ ਨਹੀਂ ਸਨ। ਇਸੇ ਤਰ੍ਹਾਂ ਉਸ ਵੀਰ ਨੇ ਦੱਸਿਆ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਹਿੰਦੇ ਮੈਂ ਤਿੰਨ ਵਾਰ ਪੇਪਰ ਭਰੇ, ਪਰ ਤਿੰਨੇ ਵਾਰ ਹੀ ਕਹਿੰਦੇ ਮੇਰੇ ਪੇਪਰ ਨਹੀਂ ਸੀ ਨਿਕਲੇ। ਕਹਿੰਦੇ ਕਿ ਮੇਰੇ ਤਾਇਆ ਜੀ ਦਾ ਬੇਟਾ ਕਹਿੰਦੇ ਇਟਲੀ ਦੇ ਵਿੱਚ ਸੀ। ਕਹਿੰਦੇ ਮੇਰੇ ਮਨ ਦੇ ਵਿੱਚ ਵੀ ਇਹੀ ਇੱਛਾ ਸੀ ਕਿ ਮੈਂ ਵੀ ਇਟਲੀ ਜਾਵਾਂ ਤੇ ਉੱਥੇ ਜਾ ਕੇ ਕਮਾਈ ਕਰਾਂ ਤੇ ਮਿਹਨਤ ਕਰਾਂ ਤੇ ਆਪਣੇ ਘਰ ਦੀ ਪਿੱਛੇ ਜ਼ਿੰਮੇਵਾਰੀ ਚੱਕਾਂ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਗਰੀਬੀ ਬਹੁਤ ਜ਼ਿਆਦਾ ਸੀ। ਇਸੇ ਤਰ੍ਹਾਂ ਉਸ ਵੀਰ ਨੇ ਦੱਸਿਆ ਕਿ ਕਹਿੰਦੇ ਮੈਂ ਹਰ ਰੋਜ਼ ਗੁਰਦੁਆਰਾ ਸਾਹਿਬ ਵੀ ਜਾਂਦਾ ਸੀ, ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਵੀ ਕਰਦਾ ਸੀ, ਕਹਿੰਦੇ ਪਰ ਮੇਰਾ ਕੋਈ ਵੀ ਕਾਰਜ ਸਫਲ ਨਹੀਂ ਸੀ ਹੁੰਦਾ। ਕਹਿੰਦੇ ਮੇਰਾ ਮਨ ਬਹੁਤ ਹੀ ਜ਼ਿਆਦਾ ਉਦਾਸ ਰਹਿੰਦਾ ਸੀ। ਇਸੇ ਤਰ੍ਹਾਂ ਵੀਰ ਨੇ ਦੱਸਿਆ ਕਿ ਮੈਕੇ ਦੇ ਕੋਲ ਦਾ ਪਿੰਡ ਉਸ ਵੀਰ ਦਾ, ਤੇ ਕਹਿੰਦੇ ਇੱਕ ਦਿਨ ਮੈਂ ਆਪਣੇ ਪਿੰਡ ਦੇ ਬੱਸ ਸਟਾਪ ਤੇ ਗਿਆ। ਇਸੇ ਤਰੀਕੇ ਦੇ ਨਾਲ ਵੀਰ ਨੇ ਦੱਸਿਆ ਕਿ ਮੈਂ ਬੱਸ ਸਟਾਪ ਤੇ ਘਰ ਦੇ ਲਈ ਕੁਝ ਸੌਦਾ ਲੈਣ ਗਿਆ ਸੀ ਤੇ ਉੱਥੇ ਇੱਕ ਹਿੰਦੂ ਵੀਰ ਵੀ ਆਇਆ ਹੋਇਆ ਸੀ ਤੇ ਕਹਿੰਦੇ ਉੱਥੇ ਮੇਰੀ ਜਾਣ ਤੋਂ ਪਹਿਲਾਂ ਹੀ ਗੱਲਾਂ ਚੱਲ ਰਹੀਆਂ ਸਨ ਕਿ ਮੇਰੇ ਘਰ ਦੇ ਵਿੱਚ ਧੰਨ ਧੰਨ Baba Deep Singh Sahib ji ਨੇ ਬਹੁਤ ਕਿਰਪਾ ਕੀਤੀ ਏ। ਇੱਕ ਉੱਥੇ ਵੀਰ ਦੱਸ ਰਿਹਾ ਸੀ ਕਿ ਮੇਰੀ ਬੇਟੀ ਦੇ ਆਈਲੈਟਸ ਦੇ ਵਿੱਚੋਂ ਬੈਂਡ ਤਾਂ ਆ ਗਏ ਸਨ, ਪਰ ਜੋ ਵੀ ਉਸਦੇ ਬਾਹਰ ਜਾਣ ਦਾ ਖਰਚਾ ਸੀ, ਕਹਿੰਦੇ ਕਿ ਉਹ ਧੰਨ ਧੰਨ Baba Deep Singh Sahib ji ਦੀ ਕਿਰਪਾ ਦੇ ਸਦਕਾ ਹੀ ਆਪਣੇ ਆਪ ਹੀ ਕਹਿੰਦੇ ਕਿ ਪਤਾ ਨਹੀਂ ਕਿਵੇਂ ਅਰੇਂਜਮੈਂਟ ਹੋਇਆ, ਮੇਰੀ ਬੇਟੀ ਬਾਹਰ ਚਲੀ ਗਈ। ਤੇ ਕਹਿੰਦੇ ਮੇਰੀ ਬੇਟੀ ਚੁਪਹਿਰਾ ਸਾਹਿਬ ਕੱਟਦੀ ਸੀ, ਚੁਪਹਿਰਾ ਸਾਹਿਬ ਕੱਟਣ ਦੇ ਨਾਲ ਧੰਨ ਧੰਨ Baba Deep Singh Sahib ji ਦੀ ਕਹਿੰਦੇ ਕਿਰਪਾ ਹੋਈ ਕਿ ਮੇਰੇ ਬੇਟੀ ਦਾ ਕਾਰਜ ਸਫਲ ਹੋਇਆ। ਇਸੇ ਤਰ੍ਹਾਂ ਉੱਥੇ ਸਾਰੀਆਂ ਗੱਲਾਂ ਬਾਤਾਂ ਚੱਲ ਰਹੀਆਂ ਸਨ ਤੇ ਉਹ ਵੀਰ ਨੇ ਸੁਣੀਆਂ। ਸੁਣਨ ਤੋਂ ਬਾਅਦ ਦੇ ਵਿੱਚ ਉਸਨੇ ਆਪਣੇ ਮਨ ਦੇ ਵਿੱਚ ਵਿਚਾਰ ਬਣਾਇਆ ਕਿ ਉਹਨਾਂ ਕਹਿੰਦੇ ਕਿ ਸੋਚਿਆ ਵੀ ਮੈਂ ਵੀ ਧੰਨ ਧੰਨ Baba Deep Singh Sahib ji ਦੇ ਦਰ ਤੇ ਜਾ ਕੇ ਚੁਪਹਿਰਾ ਸਾਹਿਬ ਕੱਟਾਂ ਤੇ ਕਿਉਂ ਨਾ ਮੇਰੀ ਵੀ ਅਰਦਾਸ ਬੇਨਤੀ ਪੂਰੀ ਹੋਵੇ, ਵੀ ਮੈਂ ਟਰਾਈ ਕਰਕੇ ਤਾਂ ਦੇਖਾਂ। ਕਹਿੰਦੇ ਕਿ ਮੈਂ ਧੰਨ ਧੰਨ Baba Deep Singh Sahib ji ਦੇ ਦਰ ਤੇ ਜਾਣਾ ਸ਼ੁਰੂ ਕਰ ਦਿੱਤਾ।
ਇਸੇ ਤਰੀਕੇ ਦੇ ਨਾਲ ਵੀਰ ਨੇ ਦੱਸਿਆ ਕਿ ਪਹਿਲਾਂ 3 ਮਹੀਨੇ ਹੋ ਚੁੱਕੇ ਸਨ, ਕਹਿੰਦੇ ਪੇਪਰ ਨਹੀਂ ਸੀ ਨਿਕਲੇ ਤੇ ਕਹਿੰਦੇ ਹੁਣ 2 ਕੁ ਮਹੀਨੇ ਹੋ ਗਏ ਸੀ ਤੇ ਆਸ ਸੀ ਵੀ ਸ਼ਾਇਦ ਪੇਪਰ ਨਿਕਲ ਆਉਣ। ਇਸੇ ਤਰੀਕੇ ਦੇ ਨਾਲ ਉਸ ਵੀਰ ਨੇ ਸਾਧ ਸੰਗਤ ਜੀ 3 ਮਹੀਨੇ ਲਗਾਤਾਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ। ਜਿਹੜੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਪੇਪਰ ਭਰੇ ਤੋਂ ਵੀਰ ਦੇ ਪੇਪਰ ਨਹੀਂ ਸੀ ਨਿਕਲੇ, ਉਹ 3 ਮਹੀਨੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨ ਦੇ ਨਾਲ ਉਸ ਵੀਰ ਦੇ ਪੇਪਰ ਨਿਕਲ ਆਏ ਸਨ। ਇਸੇ ਤਰ੍ਹਾਂ ਉਸ ਵੀਰ ਨੇ ਦੱਸਿਆ ਕਿ ਮੇਰਾ ਕਾਰਜ ਸਫਲ ਹੋਇਆ ਤੇ ਪੈਸਿਆਂ ਦਾ ਵੀ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਹੀਲਾ ਵਸੀਲਾ ਬਣਾਇਆ ਤੇ ਕਿਵੇਂ ਨਾ ਕਿਵੇਂ ਕਰਕੇ ਕਹਿੰਦੇ ਮੈਂ ਇਟਲੀ ਬਾਹਰ ਚਲਾ ਗਿਆ। ਇਸ ਤਰੀਕੇ ਦੇ ਨਾਲ ਵੀਰ ਨੇ ਦੱਸਿਆ, ਜਦੋਂ ਮੈਂ ਇਟਲੀ ਚਲਾ ਗਿਆ, ਇਟਲੀ ਜਾ ਕੇ ਕਹਿੰਦੇ 6-7 ਮਹੀਨੇ ਕਹਿੰਦੇ ਮੈਂ ਬਿਲਕੁਲ ਹੀ ਵਿਹਲਾ ਰਿਹਾ। ਕਹਿੰਦੇ ਉੱਥੇ ਮੈਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਨਾ ਮਿਲਿਆ। 9 ਮਹੀਨੇ ਦੇ ਜਿਹੜੇ ਮੇਰੇ ਪੇਪਰ ਸਨ, ਕਹਿੰਦੇ ਉਹਨਾਂ ਦਾ ਸਮਾਂ ਵੀ ਹੋਣ ਵਾਲਾ ਸੀ। ਕਹਿੰਦੇ ਕਿ ਬਾਕੀ ਮੇਰੇ ਤਾਇਆ ਜੀ ਦਾ ਬੇਟਾ ਇਟਲੀ ਦੇ ਵਿੱਚ ਸੀ ਤੇ ਮੈਂ ਉਹਨਾਂ ਦੇ ਕੋਲ ਕਹਿੰਦੇ ਰਹਿ ਰਿਹਾ ਸੀ। ਸਾਡਾ ਆਪਸ ਦੇ ਵਿੱਚ ਦੋਨਾਂ ਭਰਾਵਾਂ ਦਾ ਕਹਿੰਦੇ ਬਹੁਤ ਮੋਹ ਪਿਆਰ ਸੀ। ਕਹਿੰਦੇ ਇਸ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ ਤੇ ਫਿਰ ਮੇਰੇ ਮਨ ਦੇ ਵਿੱਚ ਖਿਆਲ ਆਉਂਦਾ ਹੈ ਕਿ ਕਹਿੰਦੇ ਵੀ ਪਹਿਲਾਂ ਮੇਰੇ ਪੇਪਰ ਵੀ ਨਹੀਂ ਨਿਕਲ ਰਹੇ ਸਨ ਤੇ ਮੈਨੂੰ ਬਹੁਤ ਹੀ ਜ਼ਿਆਦਾ ਟੈਨਸ਼ਨ ਹੁੰਦੀ ਸੀ ਤੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਚੁਪਹਿਰਾ ਸਾਹਿਬ ਕੱਟੇ ਕਿ ਮੇਰਾ ਇਹ ਕਾਰਜ ਸਫਲ ਹੋ ਗਿਆ ਸੀ, ਕਿਉਂ ਨਾ ਹੁਣ ਮੈਂ ਘਰ ਬੈਠ ਕੇ ਹੀ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰ ਦਿਆਂ। ਇਸੇ ਤਰ੍ਹਾਂ ਉਸ ਵੀਰ ਨੇ ਦੱਸਿਆ ਸਾਧ ਸੰਗਤ ਜੀ ਕਿ ਮੈਂ ਕਹਿੰਦੇ ਘਰ ਦੇ ਵਿੱਚ ਬੈਠ ਕੇ ਹੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਕੇ, ਅਰਦਾਸ ਬੇਨਤੀ ਕਰਕੇ ਚੁਪਹਿਰਾ ਸਾਹਿਬ ਕਹਿੰਦੇ ਕੱਟਣੇ ਮੈਂ ਸ਼ੁਰੂ ਕਰ ਦਿੱਤੇ। ਤੇ ਹਜੇ ਮੈਨੂੰ ਬਾਣੀ ਪੜ੍ਹਦਿਆਂ, ਚੁਪਹਿਰਾ ਸਾਹਿਬ ਕੱਟਦਿਆਂ ਕਹਿੰਦੇ 15 ਕੁ ਦਿਨ ਹੀ ਹੋਏ ਸਨ। ਕਹਿੰਦੇ 15 ਦਿਨਾਂ ਬਾਅਦ ਹੀ ਮੈਨੂੰ ਕੰਮ ਮਿਲ ਗਿਆ ਤੇ ਕਹਿੰਦੇ ਮੈਂ ਇਸ ਤਰੀਕੇ ਦੇ ਨਾਲ ਅਰਦਾਸ ਕੀਤੀ ਸੀ ਕਿ ਜਿਵੇਂ ਹੀ ਮੈਨੂੰ ਕੰਮ ਮਿਲਦਾ ਤੇ ਕੰਮ ਦੇ ਵਿੱਚ ਜੋ ਵੀ ਮੈਨੂੰ ਕਮਾਈ ਹੋਵੇਗੀ, ਉਹਦਾ ਦਸਵੰਧ ਕੱਢ ਕੇ ਕਿਸੇ ਲੋੜਵੰਦ ਦੀ ਮਦਦ ਕਰਾਂਗਾ ਤੁਹਾਡੇ ਨਾਮ ਤੇ ਜਾਂ ਫਿਰ ਤੁਹਾਡੇ ਦਰ ਤੇ ਕਿਸੇ ਨਾ ਕਿਸੇ ਜਰੀਏ ਮੈਂ ਦਸਵੰਧ ਪਹੁੰਚਾਉਂਦਾ ਰਹਾਂਗਾ। ਇਸੇ ਤਰੀਕੇ ਦੇ ਨਾਲ ਸਾਧ ਸੰਗਤ ਜੀ, ਉਹ ਵੀਰ ਕਹਿੰਦੇ ਕਿ ਮੇਰਾ ਬਹੁਤ ਵਧੀਆ ਕੰਮ ਚੱਲ ਪਿਆ ਕਹਿੰਦੇ ਇਟਲੀ ਦੇ ਵਿੱਚ ਤੇ ਕਹਿੰਦੇ ਮੈਂ ਹਰ ਆਪਣੀ ਸੈਲਰੀ ਦੇ ਵਿੱਚੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦਾ ਦਸਵੰਧ ਕੱਢਦਾ ਸੀ। ਕਹਿੰਦੇ ਹਜੇ ਸਾਲ ਕੁ ਹੀ ਹੋਇਆ ਸੀ ਕਹਿੰਦੇ ਕਿ ਮੈਨੂੰ ਇੱਕ ਵੀਰ ਮਿਲਿਆ। ਇਸ ਤਰੀਕੇ ਦੇ ਨਾਲ ਜਿਹੜਾ ਵੀਰ ਮਿਲਿਆ ਸੀ, ਉਹਨਾਂ ਦੀਆਂ ਉਹ ਕਾਫੀ ਗੱਲਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਬਾਰੇ ਸੁਣ ਕੇ, ਸ਼ਹੀਦੀ ਦੇਗ ਬਾਰੇ ਸੁਣ ਕੇ ਉਹ ਵੀਰ ਨੇ ਦੱਸਿਆ ਕਿ ਮੈਂ ਆਪਣੇ ਪਰਿਵਾਰ ਨੂੰ ਭੇਜਿਆ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਸ਼ਹੀਦੀ ਦੇਗ ਕਰਵਾਉਣ ਦੇ ਲਈ।
ਉਹ ਵੀਰ ਨੇ ਦੱਸਿਆ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਕਹਿੰਦੇ ਕਿ ਮੈਂ ਕੰਮਕਾਜ ਵੀ ਬਹੁਤ ਵਧੀਆ ਕਰਦਾ ਸੀ। ਕਹਿੰਦੇ ਖੇਤੀਬਾੜੀ ਦਾ ਕੰਮ ਸੀ ਉੱਥੇ ਮੇਰਾ। ਇਸੇ ਤਰ੍ਹਾਂ ਵੀਰ ਨੇ ਦੱਸਿਆ, ਕਹਿੰਦੇ ਕਿ ਜਦੋਂ ਮੈਂ ਉੱਥੇ ਖੇਤੀਬਾੜੀ ਦਾ ਕੰਮ ਕਰਦਾ ਸੀ ਤੇ ਕਹਿੰਦਾ ਕਿਸੇ ਦੇ ਅੱਗੇ ਕੰਮ ਕਰਨਾ ਵੀ ਬਹੁਤ ਜ਼ਿਆਦਾ ਔਖਾ ਹੁੰਦਾ ਸੀ। ਇੱਕ ਦਿਨ ਕਹਿੰਦੇ ਮੈਂ ਖੇਤੀਬਾੜੀ ਦਾ ਕੰਮ ਕਰ ਹੀ ਰਿਹਾ ਸੀ ਤੇ ਮੈਂ ਕਹਿੰਦੇ ਪੈਰ ਫਿਸਲ ਗਿਆ ਤੇ ਡਿੱਗ ਗਿਆ। ਡਿੱਗਣ ਦੇ ਕਾਰਨ ਕਹਿੰਦੇ ਕਿ ਮੇਰੀ ਰੀੜ੍ਹ ਦੀ ਹੱਡੀ ਦਾ ਮਣਕਾ ਜੋ ਹਿੱਲ ਗਿਆ ਸੀ, ਜਿਸ ਕਰਕੇ ਕਹਿੰਦੇ ਮੇਰੇ ਤੋਂ ਬੈੱਡ ਤੋਂ ਹੀ ਨਹੀਂ ਸੀ ਉੱਠਿਆ ਜਾਂਦਾ। ਉੱਥੇ ਕਹਿੰਦੇ ਮੈਂ ਆਪਣਾ ਬਹੁਤ ਇਲਾਜ ਕਰਵਾਇਆ ਸੀ, ਬਹੁਤ ਟੀਕੇ ਵੀ, ਇੰਜੈਕਸ਼ਨ ਵੀ ਲਵਾਏ, ਪਰ ਕਹਿੰਦੇ ਮੈਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫਰਕ ਨਹੀਂ ਸੀ ਪਿਆ। ਇੱਥੇ ਵੀਰ ਨੇ ਦੱਸਿਆ ਕਿ ਮੈਂ ਕੰਮ ਲੱਗਿਆ ਸੀ, ਉਸ ਬੰਦੇ ਨੇ ਮੇਰੀ ਬਹੁਤ ਕੇਅਰ ਕੀਤੀ, ਕਹਿੰਦੇ ਮੇਰੀ ਬਹੁਤ ਮਦਦ ਵੀ ਕੀਤੀ। ਕਹਿੰਦੇ ਮੇਰੇ ਜੋ ਪੇਪਰ ਬਣੇ ਸਨ, ਉਹ ਵੀ ਉਸ ਨੇ ਹੀ ਬਣਵਾਏ ਸਨ। ਇਸ ਤਰੀਕੇ ਦੇ ਨਾਲ ਵੀਰ ਨੇ ਦੱਸਿਆ ਕਿ ਜਦੋਂ ਮੇਰੇ ਸੱਟ ਲੱਗ ਗਈ, ਕਹਿੰਦੇ ਨਾ ਤਾਂ ਮੈਂ ਘਰ ਪਿੱਛੇ ਵਾਪਸ ਜਾਣ ਜੋਗਾ ਸੀ, ਕਿਉਂਕਿ ਘਰ ਕਹਿੰਦੇ ਜਦੋਂ ਮੈਂ ਆਇਆ ਸੀ ਕਹਿੰਦੇ ਘਰ ਤੋਂ, ਉਸ ਸਮੇਂ ਕਹਿੰਦੇ ਮੈਂ ਆਪਣੀ ਭੈਣ ਦੀ ਮੈਰਿਜ ਕਰਕੇ ਆਇਆ ਸੀ ਤੇ ਘਰ ਦੇ ਹਾਲਾਤ ਵੀ ਕਹਿੰਦੇ ਬਹੁਤ ਜ਼ਿਆਦਾ ਬੁਰੇ ਸਨ, ਕਿਉਂਕਿ ਮੈਰਿਜ ਤੇ ਬਹੁਤ ਜ਼ਿਆਦਾ ਖਰਚਾ ਹੋ ਗਿਆ ਸੀ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਵੀਰ ਨੇ ਦੱਸਿਆ, ਕਹਿੰਦੇ ਕਿ ਡਾਕਟਰ ਨੇ ਮੈਨੂੰ ਕਿਹਾ ਸੀ ਕਿ ਤੂੰ ਬੈੱਡ ਰੈਸਟ ਕਰ ਤੇ ਭਾਰਾ ਕੰਮ ਬਿਲਕੁਲ ਵੀ ਨਹੀਂ ਕਰਨਾ, ਜਿਸ ਕਰਕੇ ਉਸ ਵੀਰ ਨੇ ਕਿਹਾ ਕਿ ਮੈਂ ਹਰ ਰੋਜ਼ ਕਹਿੰਦੇ ਕੰਮ ਤਾਂ ਕੋਈ ਕਰ ਨਹੀਂ ਸੀ ਸਕਦਾ ਤੇ ਮੈਂ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਇਸੇ ਤਰ੍ਹਾਂ ਕਹਿੰਦੇ ਕਿ ਮੈਂ ਪਏ ਨੇ ਚੁਪਹਿਰਾ ਸਾਹਿਬ ਕੱਟੀ ਜਾਣਾ, ਬਾਣੀ ਪੜ੍ਹੀ ਜਾਣੀ। ਤੇ ਕਹਿੰਦੇ ਜੋ ਮੇਰੇ ਤਾਇਆ ਜੀ ਦਾ ਬੇਟਾ ਸੀ, ਉਹ ਬਹੁਤ ਨੇਕ ਸੀ, ਕਹਿੰਦੇ ਬਾਣੀ ਪੜ੍ਹਦਾ ਸੀ, ਗੁਰੂ ਦੇ ਨਾਲ ਜੁੜਿਆ ਹੋਇਆ ਸੀ ਤੇ ਮੇਰਾ ਕਹਿੰਦੇ ਉਹ ਬਹੁਤ ਹੀ ਕਰਦਾ ਸੀ। ਤੇ ਇਸੇ ਤਰੀਕੇ ਦੇ ਨਾਲ ਉਸ ਵੀਰ ਨੇ ਦੱਸਿਆ ਕਿ ਕਹਿੰਦੇ ਪਰ ਮੈਂ ਆਪਣੇ ਭਰਾ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਬੋਝ ਨਹੀਂ ਸੀ ਬਣਨਾ ਚਾਹੁੰਦਾ, ਕਹਿੰਦਾ ਕਿਉਂਕਿ ਉਹਦੇ ਆਪਣੇ ਘਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਸੀ, ਉਸ ਦੀਆਂ ਤਿੰਨ ਭੈਣਾਂ ਸਨ ਤੇ ਉਹ ਕੱਲਾ ਕੱਲਾ ਭਰਾ ਸੀ। ਇੱਕ ਭੈਣ ਦਾ ਹਜੇ ਉਸ ਵੀਰ ਨੇ ਵਿਆਹ ਕੀਤਾ ਸੀ ਤੇ ਇੱਕ ਦਾ ਰੱਖਿਆ ਹੋਇਆ ਸੀ। ਤੇ ਉੱਪਰੋਂ ਵੀਰ ਦੱਸਦੇ ਕਿ ਮੇਰੇ ਸੱਟ ਲੱਗ ਗਈ ਸੀ। ਕਹਿੰਦੇ ਮੈਂ ਬਹੁਤ ਜ਼ਿਆਦਾ ਆਪਣੇ ਮਨ ਦੇ ਵਿੱਚ ਝੁਰਦਾ ਸੀ ਕਿ ਉੱਥੋਂ ਮੈਂ ਆਇਆ ਕਮਾਈ ਕਰਨ ਦੇ ਲਈ ਤੇ ਇੱਥੇ ਆ ਕੇ ਮੇਰੇ ਸੱਟ ਲੱਗ ਗਈ, ਵੀ ਮੈਂ ਮਿਹਨਤ ਕਰਨੀ, ਕਮਾਈ ਕਰਨੀ। ਹਰ ਵੇਲੇ ਕਹਿੰਦੇ ਮੇਰੇ ਮਨ 'ਚ ਇਸ ਤਰ੍ਹਾਂ ਦੇ ਹੀ ਖਿਆਲ ਆਉਂਦੇ ਰਹਿੰਦੇ ਸੀ। ਇਸੇ ਤਰ੍ਹਾਂ ਉਹ ਵੀਰ ਨੇ ਦੱਸਿਆ ਕਿ ਮੇਰੇ ਮਨ ਦੇ ਵਿੱਚ ਇਹੀ ਖਿਆਲ ਆਉਂਦੇ ਰਹਿਣੇ ਕਿ ਜੇ ਮੈਂ ਕੰਮ ਕਰਦਾ ਤਾਂ ਮੈਂ ਆਪਣੇ ਭਰਾ ਦੀ ਮਦਦ ਕਰਦਾ ਉਸ ਦੀ ਭੈਣ ਦੇ ਵਿਆਹ ਦੇ ਵਿੱਚ। ਇਸੇ ਤਰ੍ਹਾਂ ਵੀਰ ਨੇ ਦੱਸਿਆ ਕਿ ਮੈਂ ਆਪਣੇ ਪਿੰਡ ਆਪਣੇ ਮਾਤਾ ਜੀ ਨੂੰ ਫੋਨ ਕੀਤਾ ਕਿ ਧੰਨ ਧੰਨ ਬਾਬਾ ਨੋਜ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਜਾ ਕੇ ਸ਼ਹੀਦੀ ਦੇਗ ਤੁਸੀਂ ਕਰਵਾਓ ਤੇ ਅਰਦਾਸ ਕਰਵਾਓ ਕਿ ਮੇਰੀ ਸਿਹਤ ਜੋ ਤੰਦਰੁਸਤ ਹੋ ਜਾਵੇ। ਇਸ ਤਰੀਕੇ ਦੇ ਨਾਲ ਵੀਰ ਕਹਿੰਦੇ ਕਿ ਜਦੋਂ ਅਸੀਂ ਸ਼ਹੀਦੀ ਦੇਗ ਕਹਿੰਦੇ ਮੇਰੇ ਮਾਤਾ ਜੀ ਨੇ ਕਰਵਾਈ ਤੇ ਉਸ ਤੋਂ ਬਾਅਦ ਕਹਿੰਦੇ 2 ਮਹੀਨੇ ਮੈਂ ਬਿਲਕੁਲ ਵੀ ਕਹਿੰਦੇ ਕੰਮ ਤੇ ਨਹੀਂ ਸੀ ਗਿਆ। ਤੇ ਜਿਹੜਾ ਗੋਰਾ ਸੀ, ਜਿਸ ਦੇ ਨਾਲ ਕਹਿੰਦੇ ਮੈਂ ਕੰਮ ਤੇ ਲੱਗਿਆ ਹੋਇਆ ਸੀ, ਜਿਸ ਦੇ ਕੋਲ। ਇਸੇ ਤਰ੍ਹਾਂ ਵੀਰ ਕਹਿੰਦੇ ਕਿ 2-3 ਮਹੀਨੇ ਮੈਂ ਹਰ ਰੋਜ਼ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਰਹਿੰਦਾ ਸੀ।
ਜਿਹੜੇ ਕੁਝ ਪੈਸੇ ਸਨ, ਵੀਰ ਕਹਿੰਦੇ ਕਿ ਉਹ ਮੇਰੇ ਸਾਰੇ ਦਵਾਈਆਂ ਤੇ ਲੱਗ ਗਏ। ਕੁਛ ਕਹਿੰਦੇ ਕਿ ਮੇਰੇ ਭਰਾ ਨੇ ਵੀ ਮੇਰੀ ਮਦਦ ਕੀਤੀ ਸੀ। ਤੇ ਇੰਨੇ ਨੂੰ ਕਹਿੰਦੇ ਜੋ ਗੋਰਾ ਜਿਸ ਦੇ ਕੋਲ ਮੈਂ ਕੰਮ ਤੇ ਲੱਗਿਆ ਹੋਇਆ ਸੀ, ਤੇ ਉਹ ਵੀਰ ਨੇ ਦੱਸਿਆ ਕਿ ਮੇਰੇ ਤਾਏ ਜੀ ਦੇ ਬੇਟੇ ਨੂੰ ਉਹ ਗੋਰਾ ਮਿਲਿਆ ਤੇ ਉਸ ਨੇ ਪੁੱਛਿਆ ਕਿ ਉਸ ਨੂੰ ਸੱਟ ਲੱਗ ਗਈ ਸੀ, ਕਿ ਹੁਣ ਉਹ ਠੀਕ ਹੈ? ਤੇ ਕਹਿੰਦੇ ਮੇਰੇ ਭਰਾ ਨੇ ਉਸ ਨੂੰ ਕਿਹਾ ਕਿ ਠੀਕ ਹੈ, ਥੋੜ੍ਹਾ ਫਰਕ ਹੈ, ਥੋੜ੍ਹਾ ਚੱਲ ਫਿਰ ਲੈਂਦਾ ਹੈ। ਇੰਨਾ ਕਹਿ ਕੇ ਜਦੋਂ ਵਾਪਸ ਆਉਣ ਲੱਗਾ ਤਾਂ ਉਸ ਗੋਰੇ ਨੇ ਕਿਹਾ ਆਹ ਉਸ ਦੀ 2-3 ਮਹੀਨਿਆਂ ਦੀ ਸੈਲਰੀ ਹੈ ਤੇ ਉਸ ਨੂੰ ਦੇ ਦਿਓ ਤੇ ਕਹਿ ਦਿਓ ਕਿ ਆਪਣਾ ਇਲਾਜ ਕਰਵਾ ਕੇ ਸਹੀ ਹੋ ਕੇ ਤੰਦਰੁਸਤ ਹੋ ਕੇ ਦੁਬਾਰਾ ਤੋਂ ਕੰਮ ਤੇ ਆਉਣਾ ਸ਼ੁਰੂ ਕਰ ਦੇਵੇ। ਇਸੇ ਤਰੀਕੇ ਦੇ ਨਾਲ ਸਾਧ ਸੰਗਤ ਜੀ, ਉਸ ਵੀਰ ਨੇ ਦੱਸਿਆ ਕਿ ਮੇਰੇ ਉੱਪਰ ਸ਼ਹੀਦਾਂ ਸਿੰਘਾਂ ਧੰਨ ਧੰਨ Baba Deep Singh Sahib ji ਦੀ ਕਿਰਪਾ ਹੋਈ ਸੀ। ਕਹਿੰਦੇ ਕਿ ਕੌਣ ਕਿਸੇ ਨੂੰ ਬੇਗਾਨੇ ਦੇਸ਼ 'ਚ ਬੈਠਿਆਂ 1 ਰੁਪਈਆ ਵੀ ਦਿੰਦਾ ਏ, ਪਰ ਉਸ ਗੋਰੇ ਨੇ ਕਹਿੰਦੇ ਮੈਨੂੰ 2-3 ਮਹੀਨੇ 'ਚੋਂ ਮੈਂ ਘਰ ਦੇ ਵਿੱਚ ਬੈਠਿਆ ਸੀ, ਉਹ ਬੈਠਿਆਂ ਦੇ ਵੀ ਕਹਿੰਦੇ ਮੈਨੂੰ ਸੈਲਰੀ ਦੇ ਦਿੱਤੀ। ਉਹਨਾਂ ਹੀ ਪੈਸਿਆਂ ਦੇ ਨਾਲ ਸਾਧ ਸੰਗਤ ਜੀ ਵੀਰ ਦੱਸਦੇ ਕਿ ਮੈਂ ਆਪਣਾ ਇਲਾਜ ਕਰਵਾਇਆ ਤੇ ਕਹਿੰਦੇ ਜੋ ਮੇਰੇ ਤਾਏ ਜੀ ਦੇ ਬੇਟੀ ਦਾ ਵਿਆਹ ਸੀ, ਕਹਿੰਦੇ ਉਸ ਦੇ ਵਿੱਚ ਵੀ ਮੈਂ ਆਪਣੇ ਭਰਾ ਨੂੰ ਕਿਹਾ ਕਿ ਇਹਨਾਂ ਪੈਸਿਆਂ ਨੂੰ ਤੂੰ ਵਰਤ ਲਾ। ਇਸੇ ਤਰ੍ਹਾਂ ਸਾਧ ਸੰਗਤ ਜੀ ਉਸ ਵੀਰ ਨੇ ਦੱਸਿਆ ਕਿ 4-5 ਮਹੀਨਿਆਂ ਦੇ ਬਾਅਦ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਤੇ ਮੈਂ ਦੁਬਾਰਾ ਤੋਂ ਫਿਰ ਕੰਮ ਤੇ ਜਾਣਾ ਸ਼ੁਰੂ ਕਰ ਦਿੱਤਾ। ਕਹਿੰਦੇ ਜਿੰਨੇ ਮਹੀਨੇ ਮੈਂ ਘਰ ਦੇ ਵਿੱਚ ਰਿਹਾ ਸੀ, ਕਹਿੰਦੇ ਸੱਟ ਲੱਗਣ ਦੇ ਕਰਕੇ ਓਨੇ ਮਹੀਨਿਆਂ ਦੀ ਉਸ ਗੋਰੇ ਨੇ ਕਹਿੰਦੇ ਕਿ ਮੈਨੂੰ ਸੈਲਰੀ ਵੀ ਦੇ ਦਿੱਤੀ ਸੀ। ਇਸੇ ਤਰ੍ਹਾਂ ਸਾਧ ਸੰਗਤ ਜੀ ਉਸ ਵੀਰ ਨੇ ਦੱਸਿਆ ਕਿ ਧੰਨ ਧੰਨ Baba Deep Singh Sahib ji ਨੇ ਮੇਰੇ ਅੰਗ ਸੰਗ ਸਹਾਈ ਹੋ ਕੇ ਮੇਰੀ ਮਦਦ ਕੀਤੀ, ਨਹੀਂ ਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਹਿੰਦੇ ਕੌਣ ਕਿਸੇ ਦੀ ਮਦਦ ਕਰਦਾ। ਇਸੇ ਤਰ੍ਹਾਂ ਸ਼ਹੀਦ ਸਿੰਘ ਧੰਨ ਧੰਨ Baba Deep Singh Sahib ji ਸਾਧ ਸੰਗਤ ਜੀ ਬਹੁਤ ਵੱਡੀ ਕਿਰਪਾ ਦੇ ਮਾਲਕ ਨੇ। ਬੜੀ ਤਾਕਤ ਤੇ ਬੜੀ ਕਿਰਪਾ ਹੈ ਉਹਨਾਂ ਦੇ ਵਿੱਚ। ਜੇਕਰ ਕੋਈ ਸ਼ਰਧਾ ਭਾਵਨਾ ਦੇ ਨਾਲ ਸਾਧ ਸੰਗਤ ਜੀ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦਾ ਏ ਤਾਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਮੋਰਚੇ ਵੀ ਫਤਿਹ ਕਰਦੇ ਨੇ। ਇਸ ਤਰ੍ਹਾਂ ਸਾਧ ਸੰਗਤ ਜੀ ਉਸ ਵੀਰ ਨੇ ਆਪਣੀ ਹੱਡਬੀਤੀ ਦੱਸੀ ਕਿ ਮੈਂ ਇਸ ਤਰੀਕੇ ਦੇ ਨਾਲ ਸ਼ਹੀਦਾਂ ਸਿੰਘਾਂ ਦੇ ਨਾਲ ਜੁੜਿਆ। ਇੱਕ ਹਿੰਦੂ ਵੀਰ ਦੀ ਕਹਿੰਦੇ ਕਿ ਮੈਂ ਵਾਰਤਾ ਸੁਣ ਕੇ ਧੰਨ ਧੰਨ Baba Deep Singh Sahib ji ਦੇ ਨਾਲ ਜੁੜਿਆ, ਬਾਹਰ ਤੱਕ ਕਹਿੰਦੇ ਕਿ ਮੈਂ ਪਹੁੰਚ ਗਿਆ। ਧੰਨ ਧੰਨ Baba Deep Singh Sahib ji ਦੀ ਕਿਰਪਾ ਦੇ ਨਾਲ ਮੈਨੂੰ ਕੰਮ ਨਾ ਮਿਲਿਆ, ਉਹ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਮਿਲਿਆ। ਮੇਰੀ ਜ਼ਿੰਦਗੀ ਦੇ ਵਿੱਚ ਕਹਿੰਦੇ ਦੁੱਖ ਤਕਲੀਫ ਆਏ, ਉਹ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਦੂਰ ਹੋਏ। ਇਸੇ ਤਰ੍ਹਾਂ ਸਾਧ ਸੰਗਤ ਜੀ ਧੰਨ ਧੰਨ Baba Deep Singh Sahib ji ਨੇ ਸ਼ਹੀਦਾਂ ਸਿੰਘਾਂ ਨੇ ਉਸ ਇਟਲੀ ਵਾਲੇ ਵੀਰ ਤੇ ਆਪਣੀ ਕਿਰਪਾ ਕਰਕੇ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਤੇ ਉਹਨਾਂ ਦੇ ਅੰਗ ਸੰਗ ਸਹਾਈ ਰਹੇ।
ਹਾਂਜੀ ਸਾਧ ਸੰਗਤ ਜੀ, ਇਹ ਸੀ ਇਟਲੀ ਵਾਲੇ ਵੀਰ ਦੀ ਹੱਡਬੀਤੀ ਤੇ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਜੋ ਕਿ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਜੋ ਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ Baba Deep Singh Sahib ji ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਹੋਰ ਸੰਗਤਾਂ ਨੂੰ ਵੀ ਅੱਗੇ ਗੁਰਬਾਣੀ ਦੇ ਨਾਲ ਜੋੜੋ, ਤਾਂ ਜੋ ਕਿ ਪਰਮਾਤਮਾ ਦੀ ਤੁਹਾਡੇ ਘਰ ਪਰਿਵਾਰ ਤੇ ਕਿਰਪਾ ਬਣੀ ਰਹੇ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।